ਦੋਸਤੋ, ਇੱਕ ਲੇਡੀ ਇੰਸਪੈਕਟਰ ਰਾਤ ਨੂੰ ਸੁੱਤੀ ਹੁੰਦੀ ਹੈ, ਪਰ ਜਦੋਂ ਸਵੇਰੇ ਉੱਠਦੀ ਹੈ ਤਾਂ ਉਹ ਦੇਖ ਕੇ ਚੌਂਕ ਜਾਂਦੀ ਹੈ, ਕਿਉਂਕਿ ਉਹਦੇ ਸਰੀਰ ਦੇ ਉੱਤੇ ਕੋਈ ਵੀ ਕੱਪੜਾ ਨਹੀਂ ਸੀ। ਉਹ ਪੂਰੀ ਤਰ੍ਹਾਂ ਨਿਰਵਸਤਰ ਹੋ ਕੇ ਬੈੱਡ ਦੇ ਉੱਤੇ ਪਈ ਹੋਈ ਸੀ ਤੇ ਜਦੋਂ ਸਾਈਡ ਤੇ ਦੇਖਦੀ ਹੈ ਤਾਂ ਸਾਹਮਣੇ ਉਹਦੇ ਇੱਕ ਟੀਵੀ ਚੱਲ ਰਿਹਾ ਹੁੰਦਾ ਹੈ ਤੇ ਟੀਵੀ ਦੇ ਵਿੱਚ ਉਹਦੀ ਵੀਡੀਓ ਚੱਲ ਰਹੀ ਹੁੰਦੀ ਹੈ, ਜਿਸ ਵਿੱਚ ਕੋਈ ਬੰਦਾ ਉਹਦੇ ਨਾਲ ਰਾਤ ਨੂੰ ਸੰਬੰਧ ਬਣਾ ਰਿਹਾ ਸੀ। ਜਦੋਂ ਟੀਵੀ ਦੇ ਵਿੱਚ ਇਹ ਵੀਡੀਓ ਵੇਖਦੀ ਹੈ ਤਾਂ ਉਹਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਜਾਂਦੀ ਹੈ। ਉਹ ਪੂਰੀ ਤਰ੍ਹਾਂ ਹੈਰਾਨ ਸੀ ਕਿ ਉਹਦੇ ਨਾਲ ਇਹ ਕੀ ਹੋ ਰਿਹਾ ਸੀ। ਫਿਰ ਥੋੜੀ ਦੇਰ ਬਾਅਦ ਉਹਦਾ ਕਮਰੇ ਦਾ ਦਰਵਾਜ਼ਾ ਖੁੱਲ੍ਹਦਾ ਹੈ ਤੇ ਇੱਕ ਬੰਦਾ ਅੰਦਰ ਆਉਂਦਾ ਹੈ ਤੇ ਉਸ ਬੰਦੇ ਨੂੰ ਉਹ ਵੇਖ ਕੇ ਪੂਰੀ ਤਰ੍ਹਾਂ ਸ਼ੌਕ ਹੋ ਜਾਂਦੀ ਹੈ ਕਿ ਆਖਿਰ ਉਹ ਬੰਦਾ ਕੌਣ ਸੀ ਤੇ ਉਸ ਦੇ ਨਾਲ ਰਾਤ ਨੂੰ ਸਰੀਰਕ ਸੰਬੰਧ ਕਿਸਨੇ ਬਣਾਏ ਸੀ ਤੇ ਉਸ ਦੀ ਅਸ਼ਲੀਲ ਵੀਡੀਓ ਕਿਸਨੇ ਬਣਾਈ ਸੀ ਤੇ ਕਿਉਂ ਬਣਾਈ ਸੀ। ਜਦੋਂ ਤੁਸੀਂ ਇਹ ਪੂਰੀ ਵੀਡੀਓ ਨੂੰ ਸੁਣੋਗੇ ਤਾਂ ਤੁਹਾਡਾ ਵੀ ਦਿਲ ਦਹਿਲ ਜਾਵੇਗਾ ਕਿ ਆਖਿਰ ਪੁਲਿਸ ਮਹਿਕਮੇ ਦੇ ਵਿੱਚ ਵੀ ਇਹ ਸਭ ਹੁੰਦਾ ਹੈ। ਤੇ ਦੋਸਤੋ, ਤੁਹਾਨੂੰ ਇਸ ਵੀਡੀਓ ਤੋਂ ਇੱਕ ਬਹੁਤ ਹੀ ਵਧੀਆ ਸਿੱਖਿਆ ਮਿਲਣ ਵਾਲੀ ਹੈ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਇਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਇਸ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਸ ਚੈਨਲ ਤੇ ਤੁਹਾਨੂੰ ਕ੍ਰਾਈਮ ਰਿਲੇਟਡ ਸੱਚੀਆਂ ਕਹਾਣੀਆਂ ਸੁਣਾਈਆਂ ਜਾਂਦੀਆਂ ਹਨ। ਉੱਤਰ ਪ੍ਰਦੇਸ਼ ਦਾ ਇੱਕ ਸ਼ਹਿਰ ਹੈ ਲਖਨਊ। ਲਖਨਊ ਦੇ ਮੁੱਖ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਐਸਆਈ ਸੀ ਜਿਸ ਦਾ ਨਾਮ ਸੀ ਸੁਨੀਤਾ ਉਪਾਧਿਆ। ਉਹ ਉੱਥੇ 2 ਸਾਲਾਂ ਤੋਂ ਨੌਕਰੀ ਕਰ ਰਹੀ ਸੀ। ਸੁਨੀਤਾ ਦਾ ਪਤੀ ਵੀ ਸਰਕਾਰੀ ਨੌਕਰੀ ਕਰਦਾ ਸੀ, ਪਰ ਉਸ ਦੀ ਨੌਕਰੀ ਜਿਹੜੀ ਸੀ ਉਸ ਲਖਨਊ ਤੋਂ ਲਗਭਗ 100 ਕਿਲੋਮੀਟਰ ਦੂਰ ਸੀ। ਸੁਨੀਤਾ ਉਪਾਧਿਆ ਨੂੰ ਲਖਨਊ ਦੇ ਮੁਖਿਆਲੇ ਦੇ ਵਿੱਚ ਇੱਕ ਕੁਆਟਰ ਮਿਲਿਆ ਹੋਇਆ ਸੀ ਤੇ ਉਹ ਉੱਥੇ ਹੀ ਰਹਿੰਦੀ ਸੀ। ਗੱਲ ਹੈ 20 ਜਨਵਰੀ 2016 ਦੀ। ਪੁਲਿਸ ਸਟੇਸ਼ਨ ਦੇ ਵਿੱਚ ਇੱਕ ਫੋਨ ਆਉਂਦਾ ਹੈ ਕਿ ਯੂਪੀ ਦੇ ਕਿਸੇ ਇਲਾਕੇ ਦੇ ਵਿੱਚ ਭਗਦੜ ਮਚੀ ਹੋਈ ਹੈ। ਸੁਨੀਤਾ ਦੇ ਉਸ ਪੁਲਿਸ ਸਟੇਸ਼ਨ ਤੋਂ ਇੱਕ ਪੁਲਿਸ ਵਾਲਿਆਂ ਦਾ ਜੱਥਾ ਰਵਾਨਾ ਹੁੰਦਾ ਹੈ, ਜਿਸ ਵਿੱਚ ਸੁਨੀਤਾ ਉਪਾਧਿਆ ਵੀ ਸ਼ਾਮਲ ਹੁੰਦੀ ਹੈ। ਭਗਦੜ ਦੇ ਵਿੱਚ ਕੋਈ ਇਹੋ ਜਿਹੀ ਸਥਿਤੀ ਬਣ ਜਾਂਦੀ ਹੈ ਕਿ ਉੱਥੇ ਪੁਲਿਸ ਵਾਲੇ ਲਾਠੀ ਚਾਰਜ ਕਰ ਦਿੰਦੇ ਨੇ ਤੇ ਲਾਠੀ ਚਾਰਜ ਦੇ ਵਿੱਚ ਕਈ ਲੋਕ ਸੀਰੀਅਸ ਹੋ ਜਾਂਦੇ ਨੇ ਤੇ ਕਈਆਂ ਨੂੰ ਬਹੁਤ ਸਾਰੀਆਂ ਸੱਟਾਂ ਲੱਗ ਜਾਂਦੀਆਂ ਨੇ। ਸੱਟਾਂ ਲੱਗਣ ਕਰਕੇ 2 ਲੋਕਾਂ ਦੀ ਮੌਤ ਹੋ ਜਾਂਦੀ ਹੈ। ਮਾਮਲਾ ਮੀਡੀਆ ਤੱਕ ਪਹੁੰਚ ਜਾਂਦਾ ਹੈ ਤੇ ਮੀਡੀਆ ਦੇ ਵਿੱਚ ਪਹੁੰਚਣ ਤੋਂ ਬਾਅਦ ਕਾਫੀ ਇਹ ਮਾਮਲਾ ਵਿਗੜ ਜਾਂਦਾ ਹੈ ਤੇ ਇਸ ਘਟਨਾ ਦਾ ਸਾਰਾ ਜ਼ਿੰਮਾ ਪੁਲਿਸ ਵਾਲਿਆਂ ਦੇ ਉੱਤੇ ਆ ਜਾਂਦਾ ਹੈ ਕਿ ਪੁਲਿਸ ਵਾਲਿਆਂ ਨੇ ਜਾਣਬੁੱਝ ਕੇ ਉਹਨਾਂ ਨੂੰ ਕੁੱਟਿਆ ਸੀ, ਉਹਨਾਂ ਨੂੰ ਮਾਰਿਆ ਸੀ, ਜਿਸ ਵਿੱਚ ਸੁਨੀਤਾ ਉਪਾਧਿਆ ਦਾ ਨਾਮ ਵੀ ਆ ਜਾਂਦਾ ਹੈ। ਇਸ ਘਟਨਾ ਤੋਂ ਬਾਅਦ ਇਹਨਾਂ ਪੁਲਿਸ ਵਾਲਿਆਂ ਦੀ ਇਨਕੁਆਇਰੀ ਬਿਠਾਈ ਜਾਂਦੀ ਹੈ ਤੇ ਇਸ ਇਨਕੁਆਇਰੀ ਤੋਂ ਸੁਨੀਤਾ ਉਪਾਧਿਆ ਕਾਫੀ ਡਰ ਜਾਂਦੀ ਹੈ। ਉਹ ਸੋਚਦੀ ਹੈ ਕਿ ਉਹਦੀ ਹੁਣ ਨੌਕਰੀ ਖਤਰੇ ਦੇ ਵਿੱਚ ਹੈ, ਕਿਤੇ ਉਹ ਸਸਪੈਂਡ ਨਾ ਹੋ ਜਾਵੇ। ਇਸੇ ਲਈ ਉਹ ਨੌਕਰੀ ਨੂੰ ਬਚਾਉਣ ਵਾਸਤੇ ਆਪਣੇ ਥਾਣੇ ਦੇ ਇੰਚਾਰਜ ਜਿਹੜਾ ਹੁੰਦਾ ਹੈ, ਥਾਣਾ ਇੰਚਾਰਜ SHO, ਉਸ ਦੇ ਕੋਲ ਮਦਦ ਲੈਣ ਵਾਸਤੇ ਜਾਂਦੀ ਹੈ। ਉਸ ਥਾਣੇ ਦੇ SHO ਦਾ ਨਾਮ ਸੀ ਕੁਲਦੀਪ ਜਾਦਵ। ਜਦੋਂ ਸੁਨੀਤਾ ਕੁਲਦੀਪ ਜਾਦਵ ਦੇ ਕੋਲ ਜਾਂਦੀ ਹੈ ਮਦਦ ਲੈਣ ਵਾਸਤੇ, ਕੁਲਦੀਪ ਜਾਦਵ ਇਸ ਨੂੰ ਕਹਿ ਦਿੰਦਾ ਹੈ ਕਿ ਤੂੰ ਫਿਕਰ ਨਾ ਕਰ, ਮੈਂ ਤੈਨੂੰ ਕੁਝ ਨਹੀਂ ਹੋਣ ਦਿੰਦਾ, ਤੇਰੀ ਨੌਕਰੀ ਮੈਂ ਕਿਤੇ ਨਹੀਂ ਜਾਣ ਦਿੰਦਾ।
ਮੇਰੇ ਤੇ ਵਿਸ਼ਵਾਸ ਰੱਖ, ਮੈਂ ਉੱਚ ਅਧਿਕਾਰੀਆਂ ਨਾਲ ਤੇਰੀ ਗੱਲ ਵੀ ਕਰਾਂਗਾ ਇਸ ਮਾਮਲੇ ਦੇ ਵਿੱਚ। ਸੁਨੀਤਾ ਪੁਲਿਸ ਦੀ ਨੌਕਰੀ ਦੇ ਵਿੱਚ ਆ ਤਾਂ ਗਈ ਸੀ, ਪਰ ਉਹ ਇਸ ਤੋਂ ਪਹਿਲਾਂ ਮਾਡਲਿੰਗ ਦੇ ਵਿੱਚ ਜਾਣਾ ਚਾਹੁੰਦੀ ਸੀ, ਕਿਉਂਕਿ ਉਸ ਦਾ ਜਿਹੜਾ ਕੱਦ ਕਾਠ ਸੀ ਉਹ ਕਾਫੀ ਲੰਬਾ ਚੌੜਾ ਸੀ ਤੇ ਦੇਖਣ ਦੇ ਵਿੱਚ ਵੀ ਉਹ ਕਾਫੀ ਸੁੰਦਰ ਸੀ। ਸੁਨੀਤਾ ਨੂੰ ਜਿਹੜਾ ਇੱਕ ਵਾਰੀ ਪਹਿਲਾਂ ਦੇਖ ਲੈਂਦਾ ਸੀ, ਉਹ ਉਹਦੀ ਖੂਬਸੂਰਤੀ ਦੇ ਉੱਤੇ ਫਿਦਾ ਹੋ ਜਾਂਦਾ ਸੀ ਤੇ ਸ਼ਾਇਦ ਕੁਲਦੀਪ ਜਾਦਵ ਵੀ ਉਹਦੀ ਖੂਬਸੂਰਤੀ ਦੇ ਉੱਤੇ ਫਿਦਾ ਹੋ ਚੁੱਕਿਆ ਸੀ। ਫਿਰ ਦਿਨ ਆਉਂਦਾ ਹੈ 3 ਫਰਵਰੀ 2016 ਦਾ, ਸ਼ਾਮ ਦਾ ਟਾਈਮ ਸੀ। ਕੁਲਦੀਪ ਜਾਦਵ ਸੁਨੀਤਾ ਨੂੰ ਫੋਨ ਕਰਦਾ ਹੈ। ਕੁਲਦੀਪ ਸੁਨੀਤਾ ਨੂੰ ਫੋਨ ਕਰਕੇ ਕਹਿੰਦਾ ਹੈ ਕਿ ਤੇਰੇ ਕੇਸ ਦੇ ਸਿਲਸਿਲੇ ਦੇ ਵਿੱਚ ਮੈਂ ਤੇਰੇ ਨਾਲ ਕੁਝ ਗੱਲਾਂ ਕਰਨੀਆਂ ਨੇ, ਕੀ ਤੂੰ ਮੇਰੇ ਕੁਆਟਰ ਦੇ ਵਿੱਚ ਆ ਸਕਦੀ ਹੈ? ਸੁਨੀਤਾ ਕਹਿੰਦੀ ਹੈ, ਠੀਕ ਹੈ, ਮੈਂ ਆ ਜਾਵਾਂਗੀ, ਪਰ ਕਦੋਂ ਆਣਾ ਹੈ? ਉਹ ਕਹਿੰਦਾ ਹੈ ਕਿ ਅੱਜ ਸ਼ਾਮ ਨੂੰ। ਸੁਨੀਤਾ ਹੁਣ ਆਪਣੇ ਵੱਡੇ ਅਫਸਰ ਦਾ ਆਰਡਰ ਫੋਲੋ ਕਰਦੀ ਹੈ। ਦੂਸਰਾ ਉਹਦੀ ਨੌਕਰੀ ਜਾਣ ਦਾ ਵੀ ਡਰ ਸੀ। ਉਹ 1 ਘੰਟੇ ਦੇ ਵਿੱਚ ਹੀ ਰੈਡੀ ਹੋ ਕੇ ਕੁਲਦੀਪ ਜਾਦਵ ਦੇ ਘਰ ਪਹੁੰਚ ਜਾਂਦੀ ਹੈ। ਜਦੋਂ ਕੁਲਦੀਪ ਜਾਦਵ ਦੇ ਘਰ ਉਹ ਗੇਟ ਖੜਕਾਉਂਦੀ ਹੈ ਤਾਂ ਉਹ ਗੇਟ ਪਹਿਲਾਂ ਤੋਂ ਹੀ ਖੁੱਲਿਆ ਹੋਇਆ ਸੀ। ਕੁਲਦੀਪ ਜਾਦਵ ਅੰਦਰੋਂ ਆਵਾਜ਼ ਦਿੰਦਾ ਹੈ ਕਿ ਅੰਦਰ ਆ ਜਾਓ। ਸੁਨੀਤਾ ਅੰਦਰ ਜਾ ਕੇ ਦੇਖਦੀ ਹੈ ਕਿ ਕੁਲਦੀਪ ਜਾਦਵ ਸੋਫੇ ਤੇ ਬੈਠਾ ਹੋਇਆ ਸੀ। ਸਾਹਮਣੇ ਉਹਦੇ ਡਰਿੰਕ ਰੱਖੀ ਹੋਈ ਸੀ। ਉਹਦੇ ਇੱਕ ਹੱਥ ਦੇ ਵਿੱਚ ਪੈਗ ਭਰਿਆ ਹੋਇਆ ਸੀ। ਕੁਲਦੀਪ ਜਦੋਂ ਸੁਨੀਤਾ ਨੂੰ ਦੇਖਦਾ ਹੈ ਤਾਂ ਉਸ ਨੂੰ ਕਹਿੰਦਾ ਹੈ ਕਿ ਇੱਥੇ ਕੋਈ ਫਾਰਮੈਲਿਟੀ ਨਹੀਂ, ਮੈਂ ਇੱਥੇ ਤੇਰਾ ਸਾਹਿਬ ਨਹੀਂ ਹਾਂ, ਸਾਹਿਬ ਸਿਰਫ ਆਫਿਸ ਦੇ ਵਿੱਚ, ਇੱਥੇ ਤੂੰ ਨਿਸ਼ਚਿੰਤ ਹੋ ਕੇ ਇੱਥੇ ਤੂੰ ਬੈਠ। ਫਿਰ ਸੁਨੀਤਾ ਕੁਲਦੀਪ ਜਾਦਵ ਦੇ ਲਾਗੇ ਬੈਠ ਜਾਂਦੀ ਹੈ। ਬੈਠਣ ਤੋਂ ਬਾਅਦ ਕੁਲਦੀਪ ਨੂੰ ਪੁੱਛਦੀ ਹੈ ਕਿ ਹਾਂਜੀ ਸਰ, ਦੱਸੋ ਮੈਨੂੰ ਕਿਉਂ ਬੁਲਾਇਆ ਹੈ? ਫਿਰ ਕੁਲਦੀਪ ਜਾਦਵ ਉਹਨੂੰ ਕਹਿੰਦਾ ਹੈ ਕਿ ਮੈਂ ਤੇਰੇ ਬਾਰੇ ਉੱਚ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਹੈ, ਉਹਨਾਂ ਨੇ ਮੈਨੂੰ ਯਕੀਨ ਦਿਵਾਇਆ ਹੈ ਕਿ ਸੁਨੀਤਾ ਨੂੰ ਕੁਝ ਵੀ ਨਹੀਂ ਹੋਵੇਗਾ, ਉਹਦੀ ਨੌਕਰੀ ਕਿਤੇ ਨਹੀਂ ਜਾਵੇਗੀ, ਤੇਰੀ ਨੌਕਰੀ ਸੁਰੱਖਿਅਤ ਹੈ, ਤੂੰ ਬੇਫਿਕਰ ਹੋ ਕੇ ਨੌਕਰੀ ਕਰ। ਇਹ ਸੁਣਨ ਤੋਂ ਬਾਅਦ ਸੁਨੀਤਾ ਕੁਲਦੀਪ ਜਾਦਵ ਨੂੰ ਕਹਿੰਦੀ ਹੈ, thanks sir, ਤੁਹਾਡਾ ਬਹੁਤ ਬਹੁਤ ਧੰਨਵਾਦ। ਇੰਨਾ ਹੀ ਕਰਦੇ ਕਰਦੇ ਕੁਲਦੀਪ ਜਾਦਵ ਨੇ ਇੱਕ ਪੈਗ ਹੋਰ ਬਣਾ ਲਿਆ ਸੀ ਤੇ ਉਹ ਪੈਗ ਬਣਾਉਣ ਤੋਂ ਬਾਅਦ ਸੁਨੀਤਾ ਵੱਲ ਨੂੰ ਕਰਦਾ ਹੈ ਤੇ ਉਹਨੂੰ ਕਹਿੰਦਾ ਹੈ ਕਿ ਲੈ ਪੀ ਤੇ ਆਪਣੀ ਟੈਨਸ਼ਨ ਨੂੰ ਭੁੱਲ ਜਾ। ਪਹਿਲਾਂ ਤਾਂ ਸੁਨੀਤਾ ਮਨਾ ਕਰਦੀ ਹੈ, ਪਰ ਜਦੋਂ ਕੁਲਦੀਪ ਜਾਦਵ ਜ਼ਿਆਦਾ ਉਹਦੇ ਤੇ ਜ਼ੋਰ ਪਾਉਂਦਾ ਹੈ, ਉਹਨੂੰ ਵੀ ਪਤਾ ਸੀ ਕਿ 80% ਲੋਕ ਪੁਲਿਸ ਮਹਿਕਮੇ ਦੇ ਵਿੱਚ ਸ਼ਰਾਬ ਪੀਂਦੇ ਹੀ ਹਨ। ਫਿਰ ਜਦੋਂ ਕੁਲਦੀਪ ਜ਼ਿਆਦਾ ਜ਼ੋਰ ਪਾਉਂਦਾ ਹੈ, ਫਿਰ ਸੁਨੀਤਾ ਉਹ ਸ਼ਰਾਬ ਦਾ ਪੈਗ ਪੀ ਲੈਂਦੀ ਹੈ। ਸੁਨੀਤਾ ਤੇ ਕੁਲਦੀਪ ਦੋਨੇ ਜਾਣੇ ਬੈਠ ਕੇ ਗੱਲਾਂ ਕਰਦੇ ਨੇ। ਉਹ ਆਪਣੇ ਪਰਿਵਾਰ ਬਾਰੇ ਦੱਸਦੀ ਹੈ, ਕੁਲਦੀਪ ਵੀ ਆਪਣੇ ਪਰਿਵਾਰ ਦੀਆਂ ਗੱਲਾਂ ਛੇੜ ਲੈਂਦਾ ਹੈ। ਉਸ ਤੋਂ ਬਾਅਦ ਉਹ ਦੂਸਰਾ ਪੈਗ ਦਿੰਦਾ ਹੈ, ਦੂਸਰਾ ਪੈਗ ਸੁਨੀਤਾ ਪੀਂਦੀ ਹੈ, ਫਿਰ ਤੀਸਰਾ ਪੈਗ ਪੀਂਦੀ ਹੈ। ਤਿੰਨ ਪੈਗ ਪੀਣ ਤੋਂ ਬਾਅਦ ਸੁਨੀਤਾ ਹੁਣ ਪੂਰੇ ਨਸ਼ੇ ਦੇ ਵਿੱਚ ਆ ਜਾਂਦੀ ਹੈ ਤੇ ਅਜਿਹਾ ਮੌਕਾ ਦੇਖ ਕੇ ਕੁਲਦੀਪ ਹੌਲੀ-ਹੌਲੀ ਸੁਨੀਤਾ ਦੇ ਲਾਗੇ ਆ ਜਾਂਦਾ ਹੈ ਤਾਂ ਉਹਦੇ ਨਾਲ ਕੁਝ ਅਸ਼ਲੀਲ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦਾ ਹੈ।
ਉਹਦੇ ਤੇ ਹੱਥ ਫੇਰਨਾ ਸ਼ੁਰੂ ਕਰ ਦਿੰਦਾ ਹੈ। ਸੁਨੀਤਾ ਪਹਿਲਾਂ ਤਾਂ ਕੁਲਦੀਪ ਨੂੰ ਰੋਕਦੀ ਹੈ, ਉਸ ਨੂੰ ਮਨਾ ਕਰਦੀ ਹੈ, ਪਰ ਹੌਲੀ-ਹੌਲੀ ਜਦੋਂ ਸੁਨੀਤਾ ਦੇ ਉੱਪਰ ਵੀ ਸ਼ਰਾਬ ਹਾਵੀ ਹੋ ਚੁੱਕੀ ਸੀ ਤਾਂ ਉਹ ਵੀ ਆਪਣੇ ਪਤੀ ਤੋਂ ਕਈ ਦਿਨਾਂ ਤੋਂ ਦੂਰ ਸੀ। ਦੂਸਰਾ, ਉਹ ਮਜਬੂਰੀ ਦੇ ਵਿੱਚ ਵੀ ਫਸੀ ਹੋਈ ਸੀ ਤੇ ਇੱਕ ਬੰਨੇ ਉਹਨੂੰ ਨੌਕਰੀ ਦਾ ਵੀ ਜਾਣ ਦਾ ਡਰ ਸੀ, ਇਸ ਲਈ ਉਹਨੂੰ ਕੁਝ ਪਤਾ ਨਹੀਂ ਚੱਲ ਰਿਹਾ ਸੀ ਕਿ ਉਹ ਕੀ ਕਰੇ। ਪਰ ਕੁਲਦੀਪ ਨੇ ਪੂਰਾ ਮਨ ਬਣਾ ਲਿਆ ਸੀ ਸੁਨੀਤਾ ਨਾਲ ਸੰਬੰਧ ਬਣਾਉਣ ਦਾ। ਉਹ ਆਪਣੇ ਇਸ ਪਲਾਨ ਦੇ ਵਿੱਚ ਕਾਮਯਾਬ ਵੀ ਹੋ ਜਾਂਦਾ ਹੈ ਤੇ ਸੁਨੀਤਾ ਵੀ ਮੰਨ ਜਾਂਦੀ ਹੈ। ਫਿਰ ਦੋਨੇ ਜਾਣੇ ਉਸ ਕਮਰੇ ਦੇ ਵਿੱਚ ਸੰਬੰਧ ਬਣਾਉਂਦੇ ਨੇ ਤੇ ਇਸੇ ਤਰ੍ਹਾਂ ਹੀ ਉਹ ਪੂਰੀ ਰਾਤ ਕਈ-ਕਈ ਵਾਰ ਆਪਸ ਦੇ ਵਿੱਚ ਸੰਬੰਧ ਬਣਾਉਂਦੇ ਨੇ ਤੇ ਫਿਰ ਥੱਕ ਹਾਰ ਕੇ ਸੌਂ ਜਾਂਦੇ ਨੇ। ਸਵੇਰੇ ਜਦੋਂ ਸੁਨੀਤਾ ਦੀ ਅੱਖ ਖੁੱਲ੍ਹਦੀ ਹੈ ਤਾਂ ਉਹ ਆਪਣੇ ਬਦਨ ਦੇ ਉੱਤੇ ਹੱਥ ਮਾਰਦੀ ਹੈ, ਪਰ ਉਹ ਦੇਖਦੀ ਹੈ ਕਿ ਉਹਦੇ ਉੱਪਰ ਕੋਈ ਵੀ ਕੱਪੜਾ ਨਹੀਂ ਸੀ। ਫਿਰ ਉਹ ਸੋਚਦੀ ਹੈ ਕਿ ਰਾਤ ਨੂੰ ਕੀ ਹੋਇਆ ਸੀ। ਫਿਰ ਉਹ ਇੱਕ ਇੱਕ ਕਰਕੇ ਗੱਲਾਂ ਨੂੰ ਯਾਦ ਕਰਦੀ ਹੈ ਕਿ ਕਿਸ ਤਰ੍ਹਾਂ ਉਹ ਕੁਲਦੀਪ ਦੇ ਕਮਰੇ ਦੇ ਵਿੱਚ ਆਈ ਸੀ, ਕਿਸ ਤਰ੍ਹਾਂ ਉਹਨੇ ਦਾਰੂ ਪੀਤੀ ਤੇ ਫਿਰ ਉਸ ਤੋਂ ਬਾਅਦ ਕਿਵੇਂ ਉਸਨੇ ਸੰਬੰਧ ਬਣਾਏ। ਹਜੇ ਉਹ ਇੱਕ ਗੱਲ ਸੋਚ ਹੀ ਰਹੀ ਹੁੰਦੀ ਹੈ ਕਿ ਉਹਦੇ ਸਾਹਮਣੇ ਇੱਕ ਟੀਵੀ ਚੱਲ ਰਿਹਾ ਹੁੰਦਾ ਹੈ। ਜਦੋਂ ਉਹ ਉਹਦੇ ਵੱਲ ਨਜ਼ਰ ਮਾਰਦੀ ਹੈ ਤਾਂ ਉਹ ਵੇਖਦੀ ਹੈ ਕਿ ਉਹਦੇ ਵਿੱਚ ਜਿਹੜੀ ਫਿਲਮ ਚੱਲ ਰਹੀ ਹੁੰਦੀ ਹੈ, ਉਹ ਫਿਲਮ ਸੁਨੀਤਾ ਦੀ ਹੀ ਸੀ, ਜੋ ਕੱਲ੍ਹ ਰਾਤ ਜੋ ਕੁਝ ਉਹਦੇ ਨਾਲ ਅਸ਼ਲੀਲ ਹਰਕਤਾਂ ਹੋਈਆਂ, ਉਹ ਸਾਰਾ ਕੁਝ ਉਸ ਵੀਡੀਓ ਦੇ ਵਿੱਚ ਚੱਲ ਰਿਹਾ ਹੁੰਦਾ ਹੈ। ਉਹ ਇਹ ਸਭ ਦੇਖ ਕੇ ਹੈਰਾਨ ਰਹਿ ਜਾਂਦੀ ਹੈ ਕਿ ਆਖਰ ਇਹ ਵੀਡੀਓ ਕਿਸ ਨੇ ਬਣਾ ਲਈ ਤੇ ਕਿਉਂ ਬਣਾ ਲਈ। ਇੰਨੇ ਨੂੰ ਕਮਰੇ ਦਾ ਦਰਵਾਜ਼ਾ ਖੁੱਲ੍ਹਦਾ ਹੈ ਤੇ ਕੁਲਦੀਪ ਯਾਦਵ ਅੰਦਰ ਆਉਂਦਾ ਹੈ। ਸੁਨੀਤਾ ਗੁੱਸੇ ਦੇ ਵਿੱਚ ਸੀ। ਸੁਨੀਤਾ ਗੁੱਸੇ ਦੇ ਵਿੱਚ ਕੁਲਦੀਪ ਨੂੰ ਕਹਿੰਦੀ ਹੈ ਕਿ ਸਰ, ਤੁਸੀਂ ਇਹ ਕੀ ਕੀਤਾ, ਮੇਰੀ ਵੀਡੀਓ ਕਿਉਂ ਬਣਾਈ ਹੈ? ਪਹਿਲੀ ਗੱਲ ਤਾਂ ਮੈਂ ਨਸ਼ੇ ਦੇ ਵਿੱਚ ਸੀ, ਤੁਸੀਂ ਮੇਰੇ ਨਾਲ ਗਲਤ ਸੰਬੰਧ ਕਿਉਂ ਬਣਾਏ? ਜੇਕਰ ਬਣਾਏ ਸੀ ਤਾਂ ਉਹਦੀ ਵੀਡੀਓ ਕਿਉਂ ਬਣਾਈ? ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ? ਜਦੋਂ ਇਹ ਗੱਲਾਂ ਕਰਦੀ ਹੈ ਤਾਂ ਕੁਲਦੀਪ ਕਹਿੰਦਾ ਹੈ ਕਿ ਮੈਂ ਵੀਡੀਓ ਇਸ ਲਈ ਬਣਾਈ ਕਿਉਂਕਿ ਅੱਜ ਮੈਂ ਤੇਰੇ ਨਾਲ ਸੰਬੰਧ ਬਣਾਏ ਨੇ ਤੇ ਕੱਲ੍ਹ ਤੂੰ ਪਤਾ ਨਹੀਂ ਕਿੱਥੇ ਹੋਣਾ ਤੇ ਕੱਲ੍ਹ ਨੂੰ ਮੈਂ ਇਕੱਲਾ ਹੋਣਾ, ਇਸ ਲਈ ਮੈਂ ਵੀਡੀਓ ਦੇਖ ਕੇ ਆਪਣਾ ਟਾਈਮ ਪਾਸ ਕਰ ਲਿਆ ਕਰਾਂਗਾ, ਇਸ ਲਈ ਮੈਂ ਵੀਡੀਓ ਬਣਾਈ ਸੀ ਤੇ ਤੂੰ ਸੁੱਤੀ ਹੋਈ ਸੀ ਤੇ ਮੈਂ ਉਹ ਵੀਡੀਓ ਨੂੰ ਚਲਾ ਕੇ ਵੇਖ ਰਿਹਾ ਸਾਂ ਕਿ ਕਿੱਦਾਂ ਦੀ ਬਣੀ ਹੈ ਤੇ ਇਸ ਤੋਂ ਬਾਅਦ ਮੈਂ ਬਾਥਰੂਮ ਚਲਾ ਗਿਆ, ਤੂੰ ਉੱਠ ਕੇ ਇਹ ਵੀਡੀਓ ਦੇਖਣ ਲੱਗ ਪਈ। ਇਹ ਵੀਡੀਓ ਸਿਰਫ ਮੈਂ ਆਪਣੇ ਦੇਖਣ ਵਾਸਤੇ ਬਣਾਈ ਹੋਈ ਹੈ। ਇੰਨਾ ਕਹਿ ਕੇ ਕੁਲਦੀਪ ਚਲਾ ਜਾਂਦਾ ਹੈ। ਸੁਨੀਤਾ ਵੀ ਉਸ ਕਮਰੇ ਦੇ ਵਿੱਚੋਂ ਨਿਕਲ ਕੇ ਚਲੀ ਜਾਂਦੀ ਹੈ। ਪਰ ਦੋਸਤੋ, ਇਸ ਘਟਨਾ ਤੋਂ ਬਾਅਦ ਕੁਲਦੀਪ ਯਾਦਵ ਸੁਨੀਤਾ ਦਾ ਹਰ ਰੋਜ਼ ਸ਼ੋਸ਼ਣ ਕਰਨ ਲੱਗ ਪਿਆ ਸੀ। ਜਦੋਂ ਉਹਦਾ ਮਨ ਕਰਦਾ ਸੀ ਉਦੋਂ ਸੁਨੀਤਾ ਨੂੰ ਬੁਲਾਉਂਦਾ ਸੀ ਤੇ ਉਸ ਨਾਲ ਸੰਬੰਧ ਬਣਾਉਂਦਾ ਸੀ, ਕਿਉਂਕਿ ਇੱਕ ਤਾਂ ਉਹਦੇ ਕੋਲ ਸਬੂਤ ਆ ਗਿਆ ਸੀ ਸੁਨੀਤਾ ਦੀ ਵੀਡੀਓ ਕਲਿੱਪ, ਦੂਜਾ ਉਹ ਉਸ ਦਾ ਉੱਚ ਅਧਿਕਾਰੀ ਵੀ ਸੀ। ਉਹ ਨਾ ਚਾਹੁੰਦੀ ਹੋਈ ਵੀ ਸੁਨੀਤਾ ਹਰ ਮਹੀਨੇ ਦੇ ਵਿੱਚ ਲਗਭਗ 20-22 ਵਾਰ ਉਸਦੇ ਕੁਆਟਰ ਵਿੱਚ ਆ ਹੀ ਜਾਂਦੀ ਸੀ। ਇੱਕ ਦਿਨ ਕੁਲਦੀਪ ਯਾਦਵ ਜਦੋਂ ਸੁਨੀਤਾ ਦੇ ਨਾਲ ਸੰਬੰਧ ਬਣਾ ਰਿਹਾ ਹੁੰਦਾ ਹੈ, ਉਹ ਸੁਨੀਤਾ ਨੂੰ ਕਹਿੰਦਾ ਹੈ ਕਿ ਮੈਂ ਤੇਰੇ ਬਾਰੇ ਆਪਣੇ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਹੈ, ਉਹਨਾਂ ਕੋਲ ਤੇਰੀ ਫਾਈਲ ਵੀ ਪਈ ਹੋਈ ਹੈ, ਬਸ ਇਹ ਹੈ ਕਿ ਉਹਨਾਂ ਨੂੰ ਥੋੜ੍ਹਾ ਖੁਸ਼ ਕਰਨਾ ਪਵੇਗਾ। ਸੁਨੀਤਾ ਕਹਿੰਦੀ ਹੈ ਕਿ ਠੀਕ ਹੈ ਜੀ, ਕਿੰਨਾ ਪੈਸਾ ਮੰਗਦੇ ਨੇ, ਮੈਂ ਪੈਸਾ ਦੇਣ ਲਈ ਤਿਆਰ ਹਾਂ। ਕੁਲਦੀਪ ਹੱਸਦਾ ਹੋਇਆ ਕਹਿੰਦਾ ਹੈ ਕਿ ਪੈਸਾ ਪੈਸਾ ਉਹਨਾਂ ਨੇ ਕੀ ਕਰਨਾ? ਸੁਨੀਤਾ ਕਹਿੰਦੀ ਹੈ ਕਿ ਫਿਰ ਉਹਨਾਂ ਨੂੰ ਕੀ ਚਾਹੀਦਾ ਹੈ? ਉਹ ਕਹਿੰਦਾ ਹੈ ਕਿ ਉੱਚ ਅਧਿਕਾਰੀਆਂ ਨੂੰ ਬਸ ਤੂੰ ਖੁਸ਼ ਕਰ ਸਕਦੀ ਹੈ, ਜਿਸ ਤਰ੍ਹਾਂ ਤੂੰ ਮੈਨੂੰ ਖੁਸ਼ ਕਰ ਰਹੀ ਆ। ਸੁਨੀਤਾ ਕਾਫੀ ਗੁੱਸੇ ਦੇ ਵਿੱਚ ਆ ਜਾਂਦੀ ਹੈ। ਉਹ ਕਹਿੰਦੀ ਹੈ ਕਿ ਮੈਂ ਅਜਿਹਾ ਕੰਮ ਨਹੀਂ ਕਰੂੰਗੀ। ਫਿਰ ਉਹ ਥਾਣੇਦਾਰ ਕਹਿੰਦਾ ਹੈ ਕਿ ਬਕਵਾਸ ਨਾ ਕਰ, ਤੈਨੂੰ ਪਤਾ ਹੈ ਕਿ ਤੇਰੀ ਵੀਡੀਓ ਮੇਰੇ ਕੋਲ ਪਈ ਹੋਈ ਹੈ, ਜੇਕਰ ਤੂੰ ਇੱਦਾਂ ਨਹੀਂ ਕਰਾਂਗੀ ਤਾਂ ਤੇਰਾ 2 ਦਿਨ ਦੇ ਵਿੱਚ ਤੇਰਾ ਸਸਪੈਂਸ਼ਨ ਆਰਡਰ ਟੇਬਲ ਤੇ ਹੋਵੇਗਾ। ਉਸ ਤੋਂ ਬਾਅਦ ਸੁਨੀਤਾ ਕਹਿੰਦੀ ਹੈ ਕਿ ਠੀਕ ਹੈ, ਉਹ ਮੰਨ ਜਾਂਦੀ ਹੈ। ਫਿਰ ਕੁਲਦੀਪ ਕਹਿੰਦਾ ਹੈ ਕਿ ਕੱਲ੍ਹ ਨੂੰ ਤੂੰ ਸ਼ਾਮ ਨੂੰ ਫਲਾਣੇ ਫਲਾਣੇ ਅਫਸਰ ਦੇ ਘਰ ਦੇ ਵਿੱਚ ਇਸ ਜਗ੍ਹਾ ਤੇ ਪਹੁੰਚਣਾ ਹੈ। ਇਸ ਤਰ੍ਹਾਂ ਸੁਨੀਤਾ ਅਗਲੀ ਸ਼ਾਮ ਨੂੰ ਉਸ ਇੱਕ ਉੱਚ ਅਧਿਕਾਰੀ ਨੂੰ ਖੁਸ਼ ਕਰਦੀ ਹੈ। ਸੁਨੀਤਾ ਹੁਣ ਆਪਣੇ ਉੱਚ ਅਧਿਕਾਰੀਆਂ ਦੇ ਜਾਲ ਦੇ ਵਿੱਚ ਫਸ ਚੁੱਕੀ ਸੀ। ਕੁਲਦੀਪ ਨੇ ਇਸੇ ਤਰ੍ਹਾਂ ਕਰ ਕਰਕੇ 5 ਤੋਂ 6 ਉੱਚ ਅਧਿਕਾਰੀਆਂ ਦੇ ਨਾਲ ਸੁਨੀਤਾ ਨੂੰ ਸੌਣ ਲਈ ਮਜਬੂਰ ਕਰ ਦਿੱਤਾ ਸੀ। ਪਰ ਹੈਰਾਨੀ ਦੀ ਗੱਲ ਤਾਂ ਇਹ ਹੋਈ ਕਿ ਇੰਨਾ ਸਭ ਕੁਝ ਕਰਨ ਤੋਂ ਬਾਅਦ ਵੀ ਇੱਕ ਦਿਨ ਇਹੋ ਜਿਹਾ ਆ ਜਾਂਦਾ ਹੈ ਕਿ ਸੁਨੀਤਾ ਦੇ ਟੇਬਲ ਦੇ ਉੱਤੇ ਉਹਦਾ ਸਸਪੈਂਸ਼ਨ ਆਰਡਰ ਪਿਆ ਹੁੰਦਾ ਹੈ, ਉਸ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ। ਜਦੋਂ ਸੁਨੀਤਾ ਉਸ ਸਸਪੈਂਸ਼ਨ ਲੈਟਰ ਨੂੰ ਦੇਖਦੀ ਹੈ ਤਾਂ ਉਹ ਹੈਰਾਨ ਰਹਿ ਜਾਂਦੀ ਹੈ, ਕਿਉਂਕਿ ਸੁਨੀਤਾ ਨੇ ਆਪਣਾ ਤਨ ਮਨ ਧਨ ਸਾਰਾ ਕੁਝ ਇਹਨਾਂ ਅਫਸਰਾਂ ਤੋਂ ਲੁਟਾ ਦਿੱਤਾ ਸੀ, ਪਰ ਫਿਰ ਵੀ ਉਸ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ। ਸੁਨੀਤਾ ਹੁਣ ਗੁੱਸੇ ਨਾਲ ਪਾਗਲ ਹੋ ਜਾਂਦੀ ਹੈ। ਉਸ ਸਸਪੈਂਸ਼ਨ ਲੈਟਰ ਨੂੰ ਫੜਦੀ ਹੈ ਤੇ ਜਾ ਕੇ ਕੁਲਦੀਪ ਜਾਦਵ ਦੇ ਕੈਬਨ ਦੇ ਵਿੱਚ ਉਸ ਨੂੰ ਬੁਰਾ ਭਲਾ ਬੋਲਣ ਲੱਗ ਜਾਂਦੀ ਹੈ ਤੇ ਉੱਚੀ ਉੱਚੀ ਥਾਣੇ ਦੇ ਵਿੱਚ ਉਸ ਦੀ ਬੇਇੱਜ਼ਤੀ ਕਰਨੀ ਸ਼ੁਰੂ ਕਰ ਦਿੰਦੀ ਹੈ। ਉਹਦਾ ਚੀਕਣਾ ਚਿੱਲਾਉਣਾ ਸੁਣ ਕੇ ਥਾਣੇ ਦੇ ਵਿੱਚ ਜਿਹੜੇ ਬਾਕੀ ਲੋਕ ਹੁੰਦੇ ਹਨ, ਮੌਜੂਦ ਹੁੰਦੇ ਹਨ, ਉਹ ਵੀ ਥੋੜ੍ਹਾ ਬਹੁਤਾ ਇਹਨਾਂ ਦੇ ਵਿੱਚ ਕਿਹੜੀ ਕਾਲੀ ਦਾਲ ਬਣ ਰਹੀ ਸੀ ਇਸ ਬਾਰੇ ਜਾਣ ਜਾਂਦੇ ਨੇ। ਸੁਨੀਤਾ ਕਹਿੰਦੀ ਹੈ ਕਿ ਮੈਂ ਡੀਜੀਪੀ ਕੋਲ ਜਾਊਂਗੀ, ਤੁਹਾਡੀ ਸ਼ਿਕਾਇਤ ਕਰਾਂਗੀ, ਤੁਸੀਂ ਮੇਰਾ ਸ਼ੋਸ਼ਣ ਕੀਤਾ ਹੈ, ਮੇਰਾ ਇਸਤੇਮਾਲ ਕੀਤਾ ਹੈ। ਇੰਨਾ ਸਭ ਕਰਨ ਤੋਂ ਬਾਅਦ ਸੁਨੀਤਾ ਸਸਪੈਂਡ ਹੋਣ ਤੋਂ ਬਾਅਦ ਆਪਣੇ ਪਤੀ ਦੇ ਪਿੰਡ ਚਲੀ ਜਾਂਦੀ ਹੈ। ਸੁਨੀਤਾ ਦੇ ਜਾਣ ਤੋਂ ਬਾਅਦ ਕੁਲਦੀਪ ਯਾਦਵ ਵੀ ਉਸ ਤੋਂ 2 ਦਿਨ ਬਾਅਦ ਛੁੱਟੀ ਲੈ ਕੇ ਆਪਣੇ ਪਿੰਡ ਆਪਣੀ ਫੈਮਿਲੀ ਦੇ ਕੋਲ ਕਾਨਪੁਰ ਚਲਿਆ ਜਾਂਦਾ ਹੈ। ਸੁਨੀਤਾ ਨੂੰ ਹਜੇ ਆਪਣੇ ਪਿੰਡ ਪਹੁੰਚਿਆ ਹੋਇਆ 5 ਦਿਨ ਹੀ ਹੋਏ ਸੀ ਕਿ ਇੱਕ ਬੰਦਾ ਆਉਂਦਾ ਹੈ ਉਸਦੇ ਥਾਣੇ ਦੇ ਵਿੱਚ। ਉਹ ਸੁਨੀਤਾ ਬਾਰੇ ਪੁੱਛਦਾ ਹੈ। ਉਹ ਬੰਦਾ ਉਸ ਥਾਣੇ ਦੇ ਵਿੱਚ ਆ ਕੇ ਸਿਪਾਹੀ ਕੋਲੋਂ ਪੁੱਛਦਾ ਹੈ ਕਿ ਸੁਨੀਤਾ ਉਪਾਧਿਆ ਕਿੱਥੇ ਹੈ, ਉਹਨੂੰ ਮੈਂ ਮਿਲਣਾ ਚਾਹੁੰਦਾ ਹਾਂ, ਉਹਦਾ ਕੁਆਟਰ ਕਿਹੜਾ ਹੈ। ਜਦੋਂ ਸਿਪਾਹੀ ਪੁੱਛਦਾ ਹੈ ਕਿ ਤੁਸੀਂ ਕੌਣ ਹੋ, ਕਿਉਂ ਸੁਨੀਤਾ ਦੇ ਬਾਰੇ ਪੁੱਛ ਰਹੇ ਹੋ, ਉਹ ਕਹਿੰਦਾ ਹੈ ਕਿ ਮੈਂ ਉਸਦਾ ਪਤੀ ਅਜੇ ਉਪਾਧਿਆ ਹਾਂ। ਉਹ ਵੀ ਕਹਿੰਦਾ ਹੈ ਕਿ ਪਿਛਲੇ 4-5 ਦਿਨਾਂ ਤੋਂ ਸੁਨੀਤਾ ਦਾ ਨਾ ਤਾਂ ਕੋਈ ਫੋਨ ਲੱਗ ਰਿਹਾ ਹੈ ਤੇ ਨਾ ਹੀ ਉਹ ਸਾਨੂੰ ਮਿਲਣ ਵਾਸਤੇ ਘਰ ਆਈ ਹੈ।
ਇਹ ਗੱਲ ਸੁਣ ਕੇ ਸਿਪਾਹੀ ਬਹੁਤ ਹੈਰਾਨ ਹੁੰਦਾ ਹੈ। ਉਹ ਦੱਸਦਾ ਹੈ ਕਿ ਸੁਨੀਤਾ ਮੈਡਮ ਤਾਂ ਪਿਛਲੇ 4 ਦਿਨਾਂ ਤੋਂ ਸਸਪੈਂਡ ਹੋ ਕੇ ਆਪਣੇ ਪਿੰਡ ਚਲੀ ਗਈ ਸੀ ਆਪਣੇ ਪਤੀ ਕੋਲ। ਉਸ ਦਾ ਪਤੀ ਕਹਿੰਦਾ ਹੈ ਕਿ ਮੇਰੇ ਕੋਲ ਤਾਂ ਆਈ ਨਹੀਂ ਤੇ ਨਾਲੇ ਉਹਦਾ ਫੋਨ ਵੀ ਬੰਦ ਆ ਰਿਹਾ ਹੈ ਪਿਛਲੇ 4-5 ਦਿਨਾਂ ਤੋਂ। ਮਾਮਲਾ ਸੰਗੀਨ ਸੀ। ਆਖਿਰ ਸੁਨੀਤਾ ਅਜੇ ਦੇ ਕੋਲ ਨਹੀਂ ਗਈ ਸੀ ਤਾਂ ਆਖਿਰ ਕਿੱਥੇ ਗਈ ਸੀ? ਕੁਲਦੀਪ ਯਾਦਵ ਵੀ ਛੁੱਟੀ ਤੇ ਸੀ। ਕੁਲਦੀਪ ਯਾਦਵ ਦੀ ਜਗ੍ਹਾ ਉਸ ਥਾਣੇ ਦੇ ਜਿਸਨੇ ਇੰਚਾਰਜ ਸੰਭਾਲਿਆ ਸੀ, ਉਸ ਦਾ ਨਾਮ ਸੀ ਸੁਸ਼ੀਲ ਸ਼ਰਮਾ। ਜਦੋਂ ਅਜੇ ਉਸ ਸੁਸ਼ੀਲ ਸ਼ਰਮਾ ਨੂੰ ਮਿਲਦਾ ਹੈ ਤਾਂ ਸਾਰੀ ਗੱਲ ਦੱਸਦਾ ਹੈ। ਸੁਸ਼ੀਲ ਸ਼ਰਮਾ ਕਹਿੰਦਾ ਹੈ, ਤੂੰ ਥਾਣੇ ਦੇ ਵਿੱਚ ਇੱਕ FIR ਦਰਜ ਕਰਵਾ, ਫਿਰ ਉਸ ਤੋਂ ਬਾਅਦ ਅਸੀਂ ਸੁਨੀਤਾ ਦਾ ਫੋਨ ਟਰੇਸ ਕਰਦੇ ਹਾਂ ਤੇ ਫਿਰ ਉਸ ਤੋਂ ਪਤਾ ਲੱਗੇਗਾ ਕਿ ਉਹ ਵਾਕਈ ਕਿੱਥੇ ਹੈ। ਅਜੇ FIR ਦਰਜ ਕਰ ਦਿੰਦਾ ਹੈ ਤੇ FIR ਦਰਜ ਕਰਨ ਤੋਂ ਬਾਅਦ ਸੁਨੀਤਾ ਦਾ ਫੋਨ ਸਰਵਿਲਾਂਸ ਤੇ ਪਾਇਆ ਜਾਂਦਾ ਹੈ ਤੇ ਉਹਦੀ ਲਾਸਟ ਲੋਕੇਸ਼ਨ ਦੇਖੀ ਜਾਂਦੀ ਹੈ। ਉਹਦੀ ਲਾਸਟ ਲੋਕੇਸ਼ਨ ਆ ਰਹੀ ਸੀ ਕਾਨਪੁਰ ਦਿਹਾਤ ਦੇ ਵਿੱਚ। ਪੁਲਿਸ ਉਹਦੀ ਲਾਸਟ ਲੋਕੇਸ਼ਨ ਤੇ ਆਪਣਾ ਇੱਕ ਦਲ ਭੇਜਦੀ ਹੈ। ਉੱਥੇ ਜਾਂਦੀ ਹੈ ਪੁਲਿਸ, ਪਰ ਪੁਲਿਸ ਵਾਲਿਆਂ ਨੂੰ ਉੱਥੋਂ ਕੁਝ ਵੀ ਨਹੀਂ ਮਿਲਦਾ। ਉਹ ਵਾਪਸ ਲਖਨਊ ਆ ਜਾਂਦੇ ਨੇ। ਫਿਰ 2-3 ਦਿਨ ਬਾਅਦ ਕਾਨਪੁਰ ਦੇ ਤਲਾਬ ਦੇ ਵਿੱਚੋਂ ਇੱਕ ਔਰਤ ਦੀ ਲਾਸ਼ ਮਿਲਦੀ ਹੈ। ਜਦੋਂ ਉਹ ਲਾਸ਼ ਨੂੰ ਸ਼ਨਾਖਤ ਕਰਵਾਇਆ ਜਾਂਦਾ ਹੈ, ਅਜੇ ਨੂੰ ਦਿਖਾਇਆ ਜਾਂਦਾ ਹੈ, ਤਾਂ ਅਜੇ ਉਸ ਨੂੰ ਸੁਨੀਤਾ ਉਪਾਧਿਆ ਦੇ ਰੂਪ ਦੇ ਵਿੱਚ ਸ਼ਨਾਖਤ ਕਰਦਾ ਹੈ ਤੇ ਉਹ ਕਹਿੰਦਾ ਹੈ ਕਿ ਇਹ ਲਾਸ਼ ਸੁਨੀਤਾ ਦੀ ਹੀ ਹੈ। ਪੁਲਿਸ ਦੇ ਸਾਹਮਣੇ ਇਹ ਸਭ ਤੋਂ ਵੱਡਾ ਸਵਾਲ ਸੀ ਕਿ ਸੁਨੀਤਾ ਦਾ ਕਤਲ ਹੋਇਆ ਸੀ ਜਾਂ ਫਿਰ ਉਸਨੇ ਆਤਮ ਹੱਤਿਆ ਕੀਤੀ ਸੀ ਤੇ ਉਹਦੀ ਇਹ ਲਾਸ਼ ਇੰਨੀ ਦੂਰ ਕਿਵੇਂ ਚਲੀ ਗਈ, ਕਿਉਂਕਿ ਉਹਦੀ ਲਾਸਟ ਲੋਕੇਸ਼ਨ ਕਾਨਪੁਰ ਦਿਹਾਤ ਦੀ ਸੀ, ਜਿਹੜਾ ਇਸ ਤਲਾਬ ਤੋਂ ਲਗਭਗ 50-60 ਕਿਲੋਮੀਟਰ ਦੂਰ ਸੀ। ਪੁਲਿਸ ਹੁਣ ਤਹਿਕੀਕਾਤ ਅੱਗੇ ਕਰਦੀ ਹੈ ਤੇ ਸੁਨੀਤਾ ਦੀ ਕਾਲ ਡਿਟੇਲ ਕੱਢੀ ਜਾਂਦੀ ਹੈ। ਜਦੋਂ ਕਾਲ ਡਿਟੇਲ ਕੱਢੀ ਜਾਂਦੀ ਹੈ ਤਾਂ ਲਾਸਟ ਜਿਹੜੀ ਕਾਲ ਆਉਂਦੀ ਹੈ ਉਹ ਇੱਕ PCO ਤੋਂ ਆਈ ਹੁੰਦੀ ਹੈ। ਹੁਣ ਉਹ PCO ਦੀ ਛਾਣਬੀਨ ਕੀਤੀ ਜਾਂਦੀ ਹੈ, ਪਰ PCO ਦੇ ਵਿੱਚ ਡੇਲੀ ਦੀਆਂ ਕਈ ਕਾਲਾਂ ਹੁੰਦੀਆਂ ਨੇ, ਇਸ ਲਈ ਉੱਥੋਂ ਵੀ ਕੋਈ ਇਹਨਾਂ ਨੂੰ ਸਬੂਤ ਨਹੀਂ ਮਿਲਦਾ। ਪੁਲਿਸ ਇਹ ਸੋਚਦੀ ਹੈ ਕਿ ਸ਼ਾਇਦ ਉਸਨੇ ਆਤਮ ਹੱਤਿਆ ਕੀਤੀ ਹੋਵੇ। ਇਸ ਕੇਸ ਨੂੰ ਆਤਮ ਹੱਤਿਆ ਦੇ ਕੇਸ ਵੱਲੋਂ ਵੀ ਦੇਖਿਆ ਜਾ ਰਿਹਾ ਸੀ। ਥਾਣੇ ਦੇ ਵਿੱਚ ਇੱਕ ਲੇਡੀ ਕਾਂਸਟੇਬਲ ਹੁੰਦੀ ਹੈ। ਉਹ ਅਜੇ ਉਪਾਧਿਆ ਨੂੰ ਆਵਾਜ਼ ਦਿੰਦੀ ਹੈ। ਉਹ ਦੱਸਦੀ ਹੈ ਕਿ ਮੇਰਾ ਨਾਮ ਨਾ ਲਿਓ, ਪਰ ਮੈਨੂੰ ਲੱਗਦਾ ਹੈ ਕਿ ਇਹ ਸਾਰਾ ਕਾਰਨਾਮਾ ਕੁਲਦੀਪ ਯਾਦਵ ਨੇ ਹੀ ਕਰਾਇਆ ਹੈ। ਉਹ ਸਾਰਾ ਕੁਝ ਦੱਸਦੀ ਹੈ ਕਿ ਉਹਨਾਂ ਦੇ ਵਿੱਚ ਕੀ ਕੁਝ ਚੱਲ ਰਿਹਾ ਸੀ। ਫਿਰ ਅਜੇ ਉਪਾਧਿਆ ਇਹ ਸਾਰੀ ਗੱਲਬਾਤ ਸੁਸ਼ੀਲ ਸ਼ਰਮਾ ਨੂੰ ਦੱਸਦਾ ਹੈ। ਸੁਸ਼ੀਲ ਸ਼ਰਮਾ ਕਹਿੰਦਾ ਹੈ ਕਿ ਤੂੰ ਕੁਲਦੀਪ ਯਾਦਵ ਦੇ ਖਿਲਾਫ FIR ਦਰਜ ਕਰਵਾ, ਉਸ ਤੋਂ ਬਾਅਦ ਅਸੀਂ ਕਾਰਵਾਈ ਕਰਦੇ ਹਾਂ। ਪਰ ਕੁਲਦੀਪ ਯਾਦਵ ਵੀ ਇੱਕ ਥਾਣੇਦਾਰ ਸੀ, ਇਸ ਲਈ ਪੁਲਿਸ ਵਾਲੇ ਉਹਦੀ FIR ਦਰਜ ਨਹੀਂ ਕਰਦੇ। ਪਰ ਅਜੇ ਉਪਾਧਿਆ ਵੀ ਇੱਕ ਸਰਕਾਰੀ ਮੁਲਾਜ਼ਮ ਸੀ, ਉਹਨੂੰ ਵੀ ਸਾਰੇ ਦਾਅ ਪੇਚ ਆਉਂਦੇ ਸਨ। ਉਹ ਆਪਣਾ ਕੇਸ ਲੈ ਕੇ ਮੀਡੀਆ ਦੇ ਕੋਲ ਚਲਾ ਜਾਂਦਾ ਹੈ ਤੇ ਉਹ ਇਸ ਕੇਸ ਨੂੰ ਹਵਾ ਦਿੰਦਾ ਹੈ। ਜਦੋਂ ਇਹ ਕੇਸ ਉੱਚ ਅਧਿਕਾਰੀਆਂ ਤੱਕ ਪਹੁੰਚ ਜਾਂਦਾ ਹੈ, ਮੀਡੀਆ ਦੇ ਵਿੱਚ ਫੈਲ ਜਾਂਦਾ ਹੈ, ਤਾਂ ਫਿਰ ਸਾਰੇ ਉੱਚ ਅਧਿਕਾਰੀ ਇਸ ਕੇਸ ਦੇ ਲਈ ਦਬਾਅ ਬਣਾਉਂਦੇ ਨੇ ਤੇ FIR ਦਰਜ ਕਰਵਾਉਣ ਲਈ ਕਹਿੰਦੇ ਨੇ। ਉਸ ਨੂੰ ਫਿਰ FIR ਦਰਜ ਕਰਨੀ ਪੈਂਦੀ ਹੈ ਤੇ ਫਿਰ ਉਸ ਤੋਂ ਬਾਅਦ ਇਸ ਕੇਸ ਦੇ ਵਿੱਚ ਤਹਿਕੀਕਾਤ ਫਿਰ ਤੋਂ ਸ਼ੁਰੂ ਹੁੰਦੀ ਹੈ।
ਉਸ PCO ਦਾ CCTV footage ਕੱਢਿਆ ਜਾਂਦਾ ਹੈ ਤੇ ਜਦੋਂ ਸੁਨੀਤਾ ਦੀ ਆਖਰੀ ਕਾਲ ਡਿਟੇਲ ਦੇ ਟਾਈਮ ਦੇ ਹਿਸਾਬ ਦੇ ਨਾਲ CCTV footage ਮਿਲਾਇਆ ਜਾਂਦਾ ਹੈ ਤਾਂ ਸਾਰੇ ਵੇਖ ਕੇ ਹੈਰਾਨ ਰਹਿੰਦੇ ਨੇ, ਕਿਉਂਕਿ ਉਸ PCO ਦੇ ਉੱਤੋਂ ਫੋਨ ਕਰਨ ਵਾਲਾ ਬੰਦਾ ਕੋਈ ਹੋਰ ਨਹੀਂ ਸੀ, ਉਹ ਬੰਦਾ ਸੀ ਥਾਣੇਦਾਰ ਕੁਲਦੀਪ ਯਾਦਵ। ਉਸ ਤੋਂ ਬਾਅਦ ਪੁਲਿਸ ਦਾ ਇੱਕ ਦਲ ਕੁਲਦੀਪ ਯਾਦਵ ਨੂੰ ਫੜਨ ਵਾਸਤੇ ਕਾਨਪੁਰ ਨਿਕਲ ਪੈਂਦਾ ਹੈ ਤੇ ਕੁਲਦੀਪ ਯਾਦਵ ਨੂੰ ਅਰੈਸਟ ਕਰਕੇ ਲਖਨਊ ਲਿਆਂਦਾ ਜਾਂਦਾ ਹੈ। ਪਹਿਲਾਂ ਤਾਂ ਕੁਲਦੀਪ ਯਾਦਵ ਮਨਾ ਕਰਦਾ ਹੈ ਕਿ ਮੇਰਾ ਇਹਦੇ ਵਿੱਚ ਕੋਈ ਹੱਥ ਨਹੀਂ, ਪਰ ਸਾਰੇ ਜਦੋਂ ਸਬੂਤ ਇਸ ਦੇ ਖਿਲਾਫ ਹੁੰਦੇ ਨੇ ਫਿਰ ਇਹ ਟੁੱਟ ਜਾਂਦਾ ਹੈ। ਉਹ ਸਾਰੀ ਕਹਾਣੀ ਦੱਸਦਾ ਹੈ। ਜਦੋਂ ਸਾਰੀ ਕਹਾਣੀ ਦੱਸਦਾ ਹੈ ਤਾਂ ਇਸ ਕਹਾਣੀ ਨੂੰ ਸੁਣ ਕੇ ਸਾਰੇ ਚੌਂਕ ਜਾਂਦੇ ਨੇ। ਉਹ ਦੱਸਦਾ ਹੈ ਕਿ ਜਦੋਂ ਸੁਨੀਤਾ ਸਸਪੈਂਡ ਹੋ ਗਈ ਸੀ, ਉਸ ਦਿਨ ਤੋਂ 2 ਦਿਨ ਬਾਅਦ ਉਹ ਜਾ ਕੇ ਬਾਹਰ ਮੈਨੂੰ ਫੋਨ ਕਰਦੀ ਹੈ। ਉਸ ਤੋਂ ਬਾਅਦ ਫੋਨ ਕਰਕੇ ਮੈਨੂੰ ਧਮਕੀ ਦਿੰਦੀ ਹੈ ਕਿ ਮੈਂ ਤੇਰੇ ਬੱਚੇ ਦੀ ਮਾਂ ਬਣਨ ਵਾਲੀ ਹਾਂ ਤੇ ਮੈਨੂੰ ਬਲੈਕਮੇਲ ਕਰਨ ਲੱਗ ਪੈਂਦੀ ਹੈ। ਜੇਕਰ ਤੂੰ ਮੈਨੂੰ ਮੇਰੀ ਨੌਕਰੀ ਵਾਪਸ ਨਹੀਂ ਦਿਵਾਵੇਂਗਾ ਤਾਂ ਦੇਖ ਲੈਣਾ ਤੇਰਾ ਕੀ ਹਸ਼ਰ ਹੋਵੇਗਾ, ਤੇਰੇ ਉਸ 4 ਉੱਚ ਅਧਿਕਾਰੀਆਂ ਦਾ ਵੀ ਕੀ ਹਸ਼ਰ ਹੋਵੇਗਾ। ਉਹ ਜ਼ਿੰਦਗੀ ਭਰ ਲਈ ਜੇਲ੍ਹ ਦੇ ਪਿੱਛੇ ਸਲਾਖਾਂ ਦੇ ਪਿੱਛੇ ਚੱਕੀ ਚਲਾਉਣਗੇ। ਜਦੋਂ ਇਹ ਗੱਲ ਸੁਣਦਾ ਹੈ ਕੁਲਦੀਪ, ਤੇ ਕੁਲਦੀਪ ਆਪਣੇ ਦਿਮਾਗ ਤੋਂ ਕੰਮ ਲੈਂਦਾ ਹੈ। ਉਹ ਸ਼ਾਂਤ ਸੁਭਾਅ ਦੇ ਨਾਲ ਸੁਨੀਤਾ ਦੇ ਨਾਲ ਗੱਲ ਕਰਦਾ ਹੈ। ਉਹਨੂੰ ਕਹਿੰਦਾ ਹੈ ਕਿ ਮੈਂ ਤੇਰੀ ਹਰ ਗੱਲ ਮੰਨਣ ਲਈ ਤਿਆਰ ਹਾਂ, ਮੈਂ ਤੇਰੇ ਨਾਲ ਵਿਆਹ ਕਰਵਾਉਣ ਨੂੰ ਵੀ ਤਿਆਰ ਹਾਂ, ਜੇਕਰ ਤੂੰ ਆਪਣੇ ਘਰ ਵਾਲੇ ਨੂੰ ਤਲਾਕ ਦੇਵੇਂਗੀ। ਉਹ ਕਹਿੰਦੀ ਹੈ ਕਿ ਮੈਨੂੰ ਸਿਰਫ ਮੇਰੀ ਨੌਕਰੀ ਚਾਹੀਦੀ ਹੈ, ਮੈਂ ਤੇਰੇ ਝਾਂਸੇ ਦੇ ਵਿੱਚ ਨਹੀਂ ਆਉਣਾ ਚਾਹੁੰਦੀ, ਤੇਰੇ ਨਾਲ ਕੋਈ ਵਾਸਤਾ ਨਹੀਂ ਰੱਖਣਾ ਚਾਹੁੰਦੀ, ਤੂੰ ਮੈਨੂੰ ਸਿਰਫ ਮੇਰੀ ਨੌਕਰੀ ਦਿਲਾ ਦੇ। ਫਿਰ ਉਹ ਕੁਲਦੀਪ ਯਾਦਵ ਅਗਲੇ ਦਿਨ ਫੋਨ ਕਰਕੇ ਉਹਨੂੰ ਬੁਲਾਉਂਦਾ ਹੈ ਉਸ ਕਾਨਪੁਰ ਦਿਹਾਤ ਦੇ ਵਿੱਚ। ਉਹ ਕਹਿੰਦਾ ਹੈ ਕਿ ਸਭ ਤੋਂ ਪਹਿਲਾਂ ਇਸ ਬੱਚੇ ਦਾ ਅਸੀਂ ਕੰਮ ਕਰਦੇ ਹਾਂ, ਉਸ ਤੋਂ ਬਾਅਦ ਤੇਰੀ ਨੌਕਰੀ ਦਾ ਤੇ ਤੇਰਾ ਵੀ ਸਾਰਾ ਕੁਝ ਕੰਮ ਕੀਤਾ ਜਾਵੇਗਾ। ਸੁਨੀਤਾ ਉਸਦੇ ਝਾਂਸੇ ਦੇ ਵਿੱਚ ਆ ਜਾਂਦੀ ਹੈ ਤੇ ਉਹ ਉਹਨੂੰ ਮਿਲਣ ਵਾਸਤੇ ਉਸ ਕਾਨਪੁਰ ਦਿਹਾਤ ਦੇ ਇਲਾਕੇ ਦੇ ਵਿੱਚ ਆ ਜਾਂਦੀ ਹੈ। ਕਾਰ ਦੇ ਵਿੱਚ ਬੈਠ ਕੇ ਦੋਨਾਂ ਦੀ ਆਪਸ ਦੇ ਵਿੱਚ ਬਹਿਸ ਹੁੰਦੀ ਹੈ ਤੇ ਬਹਿਸ ਦੌਰਾਨ ਹੀ ਕੁਲਦੀਪ ਯਾਦਵ ਸੁਨੀਤਾ ਦਾ ਗਲਾ ਦੱਬ ਕੇ ਉਸ ਨੂੰ ਮਾਰ ਦਿੰਦਾ ਹੈ ਤੇ ਮਾਰਨ ਤੋਂ ਬਾਅਦ ਉਸ ਦੇ ਲਾਗੇ ਜਿਹੜਾ ਸਰੋਵਰ ਹੁੰਦਾ ਹੈ, ਤਲਾਬ ਹੁੰਦਾ ਹੈ, ਉਸ ਤਲਾਬ ਦੇ ਵਿੱਚ ਉਸ ਨੂੰ ਧੱਕਾ ਦੇ ਦਿੰਦਾ ਹੈ। ਕੁਲਦੀਪ ਯਾਦਵ ਦੇ ਖਿਲਾਫ IPC ਧਾਰਾ 376, 302 ਦੇ ਤਹਿਤ ਕੇਸ ਦਰਜ ਕੀਤਾ ਜਾਂਦਾ ਹੈ। ਕੁਲਦੀਪ ਯਾਦਵ ਨੂੰ ਹੁਣ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ, ਪਰ ਮਾਮਲਾ ਹਜੇ ਵੀ ਅਦਾਲਤ ਦੇ ਵਿੱਚ ਚੱਲ ਰਿਹਾ ਹੈ। ਇਹੋ ਜਿਹੇ ਜਿਹੜੇ ਸਮਾਜ ਦੇ ਵਿੱਚ ਲੋਕ ਆਪਣੇ ਮਹਿਕਮੇ ਤੇ ਆਪਣੇ ਸਮਾਜ ਦਾ ਨਾਮ ਬਦਨਾਮ ਕਰਦੇ ਨੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਭ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਦੋਸਤੋ, ਇਸ ਵੀਡੀਓ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਹਰ ਮਹਿਕਮੇ ਦੇ ਵਿੱਚ ਕਈ ਤਰ੍ਹਾਂ ਦੇ ਇਹੋ ਜਿਹੇ ਬੰਦੇ ਹੁੰਦੇ ਨੇ ਜਿਹੜੇ ਔਰਤਾਂ ਦੀ ਮਜਬੂਰੀ ਦਾ ਫਾਇਦਾ ਉਠਾਉਂਦੇ ਨੇ ਤੇ ਉਹਨਾਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਂਦੇ ਨੇ। ਤੇ ਬਹੁਤ ਸਾਰੀਆਂ ਔਰਤਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀ ਮਜਬੂਰੀ ਦੇ ਕਰਕੇ ਇਹ ਹੁੰਦਾ ਜੁਰਮ ਉਹ ਬਾਹਰ ਦੱਸਦੀਆਂ ਵੀ ਨਹੀਂ। ਤੇ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।